ਤੁਸੀਂ ਜ਼ੋਰ ਲਾ ਲਿਆ ਸਾਰੀਆਂ ਏਜੰਸੀਆਂ ਨੇ, ਸਾਰੀ ਪੁਲਿਸ ਨੇ, ਤੇ ਤੁਹਾਡੇ ਤੋਂ ਫੜਿਆ ਨਹੀਂ ਗਿਆ। ਤੇ ਹੁਣ ਤੁਸੀਂ ਮੇਰੇ ਬਜ਼ੁਰਗ ਮਾਂ ਪਿਓ ਨੂੰ ਹਰਿਮੰਦਰ ਸਾਹਿਬ ਦਰਸ਼ਨ ਗਿਆ ਨੂੰ ਉੱਥੋਂ ਫੜ ਕੇ ਤੁਹਾਨੂੰ ਕੀ ਲੱਗਦਾ ਤੁਸੀਂ ਸਾਨੂੰ ਡਰਾ ਲਓਗੇ? ਆਏਂ ਨਹੀਂ ਅਸੀਂ ਡਰਦੇ। ਜਦੋਂ ਸਿਸਟਮ ਨੇ ਪਹਿਲਾਂ ਇੰਨੀ ਅੱਤ ਚੁੱਕੀ ਸੀ ਨਾ ਕਿ ਘਰਾਂ ਦੀਆਂ ਧੀਆਂ ਭੈਣਾਂ ਮਾਵਾਂ ਨੂੰ ਪੈਣ ਲੱਗ ਗਏ ਸੀ ਪੁਲਿਸ ਵਾਲੇ, ਉਦੋਂ ਹੀ ਮੁੰਡੇ ਜਿਹੜੇ ਆਮ ਕਾਲਜਾਂ ਵਾਲੇ ਮੁੰਡੇ ਸੀ, ਜਿਵੇਂ ਕਿ ਭਾਈ ਜਿੰਦਾ ਜੀ ਸੀ, ਜਿਨ੍ਹਾਂ ਨੂੰ ਕਾਲਜ ਵਿੱਚ ਜਿਹੜੇ ਕਾਲਜ ਦੀਆਂ ਪ੍ਰਧਾਨਗੀਆਂ ਲੜਾਈਆਂ ਝਗੜਿਆਂ ਤੱਕ ਹੁੰਦੇ ਸੀ ਉਸ ਟਾਈਮ, ਜਿਨ੍ਹਾਂ ਨੂੰ ਚੰਗਿਆੜਾ ਬਦਮਾਸ਼ ਤੱਕ ਕਹਿ ਕੇ ਕਾਲਜ 'ਚ ਉਹਨਾਂ ਦੀ ਇੱਕ ਨਾਮ ਪਾਇਆ ਹੋਇਆ ਸੀ ਮੁੰਡਿਆਂ ਨੇ। ਤੇ ਉਹੀ ਭਾਈ ਹਰਜਿੰਦਰ ਸਿੰਘ ਜਿੰਦਾ, ਕੌਮ ਦੇ ਮਹਾਨ ਸ਼ਹੀਦ ਭਾਈ ਸੁੱਖਾ ਜੀ, ਜਿਨ੍ਹਾਂ ਨੇ ਤੁਹਾਡੇ ਵਰਗੇ ਹੰਕਾਰੀ ਬੰਦਿਆਂ ਦਾ ਸੌਦਾ ਲਾਇਆ। ਇਹੋ ਜਿਹੀਆਂ ਹਰਕਤਾਂ ਨਾ ਕਰੋ, ਕਿਸੇ ਦੀ ਧੀ ਭੈਣ, ਕਿਸੇ ਦੀ ਮਾਂ ਦੀ ਬੇਇੱਜ਼ਤੀ ਨਾ ਕਰੋ ਬਿਨਾਂ ਕਿਸੇ ਕਸੂਰ ਤੋਂ, ਕਿ ਉਹ ਤੁਹਾਡੇ ਸਾਰੀ ਉਮਰ ਦਾ ਖੱਤ ਪੈ ਜਾਵੇ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਸਾਰੇ ਲੀਡਰਾਂ ਦੀਆਂ, ਸਾਰੇ ਪੁਲਿਸ ਵਾਲਿਆਂ ਦੇ, ਸਭ ਦੇ ਜਵਾਕ ਬਾਹਰ ਸੈੱਟ ਹੈ, ਠੀਕ ਹੈ। ਤੁਸੀਂ ਇਕੱਲੇ ਪੰਜਾਬ ਤੱਕ ਸੀਮਤ ਹੋ, ਅਸੀਂ ਸਾਰੀ ਦੁਨੀਆ 'ਚ ਹੀ ਹੈ। ਜੇ ਇਹਨਾਂ ਚੀਜ਼ਾਂ ਤੇ ਆ ਕੇ ਸਾਨੂੰ ਸਾਰੀਆਂ ਤੁਹਾਡੀਆਂ ਰਿਸ਼ਤੇਦਾਰੀਆਂ, ਸਭ ਪੁਲਿਸ ਦੀਆਂ, ਸਭ ਲੀਡਰਸ਼ਿਪ ਦੀਆਂ ਪਤਾ। ਨਜਾਇਜ਼ ਨਾ ਕਰੋ, ਨਜਾਇਜ਼ ਕਰੋਗੇ ਤਾਂ ਅਸੀਂ ਵੀ ਨਜਾਇਜ਼ ਕਰਾਂਗੇ। ਜੇ ਅਸੀਂ ਨਜਾਇਜ਼ ਕਰਨ ਤੇ ਆ ਜਾਈਏ, ਹਰ ਰੋਜ਼ ਇੱਕ ਬੰਦਾ ਮਰਾ ਸਕਦੇ ਹਾਂ, ਮਨ 'ਚ ਵਹਿਮ ਨਾ ਰੱਖਿਓ। ਮੈਂ ਕਦੇ ਕਿਸੇ ਬੰਦੇ ਨੂੰ ਨਜਾਇਜ਼ ਨਹੀਂ ਮਰਾਇਆ, ਆਪਦੀਆਂ ਦੁਸ਼ਮਣੀਆਂ ਨਿਬੇੜੀਆਂ, ਹਿੱਕ ਠੋਕ ਕੇ ਨਿਬੇੜੀਆਂ। ਕੋਈ ਸਾਧ ਬੰਦਾ ਨਹੀਂ ਮਾਰਿਆ। ਦੁਨੀਆ ਕੋਈ ਕਿਸੇ ਨੂੰ ਸਾਧ ਬਣਾਈ ਜਾਵੇ, ਜਿਹਦਾ ਮਰਜ਼ੀ ਬੈਕਗ੍ਰਾਉਂਡ ਚੱਕ ਲਿਆ ਜਾਂ ਜਿਹਨੂੰ ਮੈਂ ਮਰਾਇਆ ਉਹ ਦੇਖ ਲਿਆ ਜੇ ਕੀ ਉਹਨਾਂ ਦਾ ਬੈਕਗ੍ਰਾਉਂਡ ਸੀ। ਉਹ ਹਰਕਤਾਂ ਨਾ ਕਰੋ ਕਿ ਸਾਰੀ ਉਮਰ ਦੀ ਦੁਸ਼ਮਣੀ ਪੈ ਜਾਵੇ। ਅਸੀਂ ਇੰਨਾ ਕੁ ਮੋਹ ਰੱਖਦੇ ਹਾਂ ਹਜੇ ਆਪਦੀ ਮਿੱਟੀ ਨਾਲ, ਸਾਨੂੰ ਮੋਹ ਤੋੜ ਨਾ ਕਰੋ ਸਾਡੀ ਮਿੱਟੀ ਤੋਂ। ਤੁਸੀਂ ਜ਼ੋਰ ਲਾ ਲਿਆ ਸਾਰੀਆਂ ਏਜੰਸੀਆਂ ਨੇ, ਸਾਰੀ ਪੁਲਿਸ ਨੇ, ਤੇ ਤੁਹਾਡੇ ਤੋਂ ਫੜਿਆ ਨਹੀਂ ਗਿਆ। ਤੇ ਹੁਣ ਤੁਸੀਂ ਮੇਰੇ ਬਜ਼ੁਰਗ ਮਾਂ ਪਿਓ ਨੂੰ ਹਰਿਮੰਦਰ ਸਾਹਿਬ ਦਰਸ਼ਨ ਗਿਆ ਨੂੰ ਉੱਥੋਂ ਫੜ ਕੇ ਤੁਹਾਨੂੰ ਕੀ ਲੱਗਦਾ ਤੁਸੀਂ ਸਾਨੂੰ ਡਰਾ ਲਓਗੇ? ਆਏਂ ਨਹੀਂ ਅਸੀਂ ਡਰਦੇ। ਜਦੋਂ ਸਿਸਟਮ ਨੇ ਪਹਿਲਾਂ ਇੰਨੀ ਅੱਤ ਚੁੱਕੀ ਸੀ ਨਾ ਕਿ ਘਰਾਂ ਦੀਆਂ ਧੀਆਂ ਭੈਣਾਂ ਮਾਵਾਂ ਨੂੰ ਪੈਣ ਲੱਗ ਗਏ ਸੀ ਪੁਲਿਸ ਵਾਲੇ, ਉਦੋਂ ਹੀ ਮੁੰਡੇ ਜਿਹੜੇ ਆਮ ਕਾਲਜਾਂ ਵਾਲੇ ਮੁੰਡੇ ਸੀ, ਜਿਵੇਂ ਕਿ ਭਾਈ ਜਿੰਦਾ ਜੀ ਸੀ, ਜਿਨ੍ਹਾਂ ਨੂੰ ਕਾਲਜ ਵਿੱਚ ਜਿਹੜੇ ਕਾਲਜ ਦੀਆਂ ਪ੍ਰਧਾਨਗੀਆਂ ਲੜਾਈਆਂ ਝਗੜਿਆਂ ਤੱਕ ਹੁੰਦੇ ਸੀ ਉਸ ਟਾਈਮ, ਜਿਨ੍ਹਾਂ ਨੂੰ ਚੰਗਿਆੜਾ ਬਦਮਾਸ਼ ਤੱਕ ਕਹਿ ਕੇ ਕਾਲਜ 'ਚ ਉਹਨਾਂ ਦੀ ਇੱਕ ਨਾਮ ਪਾਇਆ ਹੋਇਆ ਸੀ ਮੁੰਡਿਆਂ ਨੇ। ਤੇ ਉਹੀ ਭਾਈ ਹਰਜਿੰਦਰ ਸਿੰਘ ਜਿੰਦਾ, ਕੌਮ ਦੇ ਮਹਾਨ ਸ਼ਹੀਦ ਭਾਈ ਸੁੱਖਾ ਜੀ, ਜਿਨ੍ਹਾਂ ਨੇ ਤੁਹਾਡੇ ਵਰਗੇ ਹੰਕਾਰੀ ਬੰਦਿਆਂ ਦਾ ਸੌਦਾ ਲਾਇਆ। ਇਹੋ ਜਿਹੀਆਂ ਹਰਕਤਾਂ ਨਾ ਕਰੋ, ਕਿਸੇ ਦੀ ਧੀ ਭੈਣ, ਕਿਸੇ ਦੀ ਮਾਂ ਦੀ ਬੇਇੱਜ਼ਤੀ ਨਾ ਕਰੋ ਬਿਨਾਂ ਕਿਸੇ ਕਸੂਰ ਤੋਂ, ਕਿ ਉਹ ਤੁਹਾਡੇ ਸਾਰੀ ਉਮਰ ਦਾ ਖੱਤ ਪੈ ਜਾਵੇ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਸਾਰੇ ਲੀਡਰਾਂ ਦੀਆਂ, ਸਾਰੇ ਪੁਲਿਸ ਵਾਲਿਆਂ ਦੇ, ਸਭ ਦੇ ਜਵਾਕ ਬਾਹਰ ਸੈੱਟ ਹੈ, ਠੀਕ ਹੈ। ਤੁਸੀਂ ਇਕੱਲੇ ਪੰਜਾਬ ਤੱਕ ਸੀਮਤ ਹੋ, ਅਸੀਂ ਸਾਰੀ ਦੁਨੀਆ 'ਚ ਹੀ ਹੈ। ਜੇ ਇਹਨਾਂ ਚੀਜ਼ਾਂ ਤੇ ਆ ਕੇ ਸਾਨੂੰ ਸਾਰੀਆਂ ਤੁਹਾਡੀਆਂ ਰਿਸ਼ਤੇਦਾਰੀਆਂ, ਸਭ ਪੁਲਿਸ ਦੀਆਂ, ਸਭ ਲੀਡਰਸ਼ਿਪ ਦੀਆਂ ਪਤਾ। ਨਜਾਇਜ਼ ਨਾ ਕਰੋ, ਨਜਾਇਜ਼ ਕਰੋਗੇ ਤਾਂ ਅਸੀਂ ਵੀ ਨਜਾਇਜ਼ ਕਰਾਂਗੇ।
ਜੇ ਅਸੀਂ ਨਜਾਇਜ਼ ਕਰਨ ਤੇ ਆ ਜਾਈਏ, ਹਰ ਰੋਜ਼ ਇੱਕ ਬੰਦਾ ਮਰਾ ਸਕਦੇ ਹਾਂ, ਮਨ 'ਚ ਵਹਿਮ ਨਾ ਰੱਖਿਓ। ਮੈਂ ਕਦੇ ਕਿਸੇ ਬੰਦੇ ਨੂੰ ਨਜਾਇਜ਼ ਨਹੀਂ ਮਰਾਇਆ, ਆਪਦੀਆਂ ਦੁਸ਼ਮਣੀਆਂ ਨਿਬੇੜੀਆਂ, ਹਿੱਕ ਠੋਕ ਕੇ ਨਿਬੇੜੀਆਂ। ਕੋਈ ਸਾਧ ਬੰਦਾ ਨਹੀਂ ਮਾਰਿਆ। ਦੁਨੀਆ ਕੋਈ ਕਿਸੇ ਨੂੰ ਸਾਧ ਬਣਾਈ ਜਾਵੇ, ਜਿਹਦਾ ਮਰਜ਼ੀ ਬੈਕਗ੍ਰਾਉਂਡ ਚੱਕ ਲਿਆ ਜਾਂ ਜਿਹਨੂੰ ਮੈਂ ਮਰਾਇਆ ਉਹ ਦੇਖ ਲਿਆ ਜੇ ਕੀ ਉਹਨਾਂ ਦਾ ਬੈਕਗ੍ਰਾਉਂਡ ਸੀ। ਉਹ ਹਰਕਤਾਂ ਨਾ ਕਰੋ ਕਿ ਸਾਰੀ ਉਮਰ ਦੀ ਦੁਸ਼ਮਣੀ ਪੈ ਜਾਵੇ। ਅਸੀਂ ਇੰਨਾ ਕੁ ਮੋਹ ਰੱਖਦੇ ਹਾਂ ਹਜੇ ਆਪਦੀ ਮਿੱਟੀ ਨਾਲ, ਸਾਨੂੰ ਮੋਹ ਤੋੜ ਨਾ ਕਰੋ ਸਾਡੀ ਮਿੱਟੀ ਤੋਂ।